ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵਿਜੇ ਜੀ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਟਰਪਈ, ਜ਼ਿਲ੍ਹਾ ਗੁਰਦਾਸਪੁਰ ਦਾ ਜੀ, ਤਹਿਸੀਲ ਬਟਾਲਾ। ਕੋਈ ਵੀਰ ਨੂੰ ਵਪਾਰ ਨਹੀਂ ਕਰਦੇ, ਘਰ ਦੇ ਪਸ਼ੂ ਸੇਲ ਹੈ ਜੀ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ?
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਬਹੁਤ ਬਹੁਤ ਸਵਾਗਤ ਤੁਹਾਡਾ ਆਉਣ ਤੇ ਵੀਰ ਜੀ।
ਤੁਹਾਡਾ ਵੀ ਧੰਨਵਾਦ ਜੀ, ਧੰਨਵਾਦ। ਚਲੋ ਹੋਰ ਸੁਣਾਓ?
ਇਹ ਸੇਲ ਕਰਨੀ ਭਾਈ ਮੱਝ, ਆਪਣੇ ਘਰ ਦੀ ਆ ਮੱਝ ਦਾ ਤੀਜਾ ਸੂਆ ਸੂਣਾ ਇਹਨੇ, ਪਹਿਲੇ ਸੂਏ ਲਈ ਮੱਝ ਆਪਾਂ ਇਹ।
ਅੱਛਾ ਜੀ, ਠੀਕ ਆ, ਠੀਕ ਆ। ਅੱਛਾ ਠੀਕ ਆ।
ਹਾਂਜੀ,
ਹੁਣ ਇਸ ਟਾਈਮ ਕਿੰਨੇ ਟਾਈਮ ਪਿਆ ਇਹਨੂੰ?
ਇਹ ਹੁਣ ਮਤਲਬ ਅਜੇ ਲੈ ਜੂਗੀ ਦਸ ਦਿਨ।
ਦਸ ਦਿਨ ਲੈ ਜਾਊਗਾ। ਉੱਧਰੋਂ ਲੈ ਕੇ ਆਉਂਦੇ ਅਸੀਂ?
ਹਾਂਜੀ, ਦਸ ਉਧਰੋਂ ਇਹ ਗੰਗਾ ਨਗਰ ਤੋਂ ਆਈਆਂ ਮੱਝਾਂ, ਇਹ ਇਹ ਵੀ ਆ ਦੋ ਮੱਝਾਂ ਬੈਠੀਆਂ ਇਹ ਵੀ ਪਹਿਲਾਂ ਵੀ ਦਵਾਈਆਂ ਤੁਸੀਂ ਅੱਗੇ ਪਾਈ ਨਹੀਂ ਵੀਡੀਓ ਪਾਉਣ।
ਅੱਛਾ, ਗੰਗਾ ਨਗਰ ਆਈਆਂ। ਠੀਕ ਹੈ, ਠੀਕ ਹੈ। ਹਾਂਜੀ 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 ਬਾਬਾ ਟਾਈਮ ਹੋ ਗਿਆ ਬਣਾਈਆਂ ਤੁਹਾਡੇ ਤੋਂ।
ਹਾਂਜੀ, ਮੱਝਾਂ ਆਪਣੇ ਕੋਲ ਮੋਟੀਆਂ ਦੁੱਧ ਵਾਲੀਆਂ ਰੱਖੀ ਦੀਆਂ ਵਾ, ਹੁਣ ਥੋੜੀ ਮਜਬੂਰੀ ਝੋਨਾ ਝਾਨਾ ਜ਼ਿਆਦਾ ਲਾਉਣਾ ਪੈਂਦਾ।
ਠੀਕ ਹੈ, ਠੀਕ ਹੈ। ਆ ਦੁੱਧ ਦਾ ਕੰਮ ਆ ਨਾਲ ਤੁਹਾਡਾ।
ਹਾਂਜੀ, ਇਹਨੇ ਪੰਦਰਾਂ, ਸਾਢੇ ਪੰਦਰਾਂ, ਚੌਦਾਂ ਇੱਥੇ ਦੁੱਧ ਰਹਿੰਦਾ।
ਤੇ ਬਾਈ ਜੀ ਕਿੰਨਾ ਦੁੱਧ ਕੀਤਾ ਫਿਰ ਇਹਨੇ? ਅੱਛਾ, ਇੱਥੇ ਕੀਤਾ।
ਜੇ ਗਰਮੀ ਦਾ ਸੂਆ ਉਹਦੇ ਮਤਲਬ ਘੱਟ ਜਾਂਦਾ ਲੀਟਰ ਖੰਡ, ਜੇ ਸਿਆਲ ਦਾ ਤੇ ਵੱਧ ਜੂਗਾ ਲੀਟਰ ਖੰਡ।
ਠੀਕ ਆ। ਤੇ ਖੋਲੀ ਜੀ ਫਿਰ ਆਪਾਂ?
ਹਾਂਜੀ
ਤੇ ਤੁਸੀਂ ਆਪ ਗਏ ਸੀ ਜੀ ਉੱਧਰ?
ਹਾਂਜੀ ਹਾਂਜੀ, ਹਾਂ, ਇਹ ਰਿਸ਼ਤੇਦਾਰ ਉਧਰੋਂ ਲਿਆਉਂਦੇ, ਉਹਨਾਂ ਕੋਲ ਨਾਲੋਂ ਜਾ ਕੇ ਲਿਆਉਂਦੇ ਆ।
ਉੱਥੋਂ ਆਪ ਲੈ ਕੇ ਆਉਂਦੇ ਸੀ? ਠੀਕ ਹੈ, ਠੀਕ ਆ। ਲੋ ਜੀ ਦੇਖੋ, ਗੰਗਾ ਝੋਟੀ ਆ ਰਾਜਸਥਾਨ ਦੀ, ਤਾਂ ਬਹੁਤ ਵੱਡੀ ਝੋਟੀ ਆ, ਚੰਗੇ ਲੇਵੇ ਵਾਲੀ ਆ।
ਤੀਜਾ ਸੂਆ ਹੁਣ ਸੂਣੀ ਆ।
ਤੋਰੋ ਤੋਰੋ ਵੀਰੇ, ਤੋਰੋ।
ਐਨ ਕਰ ਲਓ, ਪਰਾਂ ਨੂੰ ਕਰ ਲਓ।
ਤੇ ਚੁਆਈ ਚੂਈ ਠੀਕ ਹੈ ਭਾਈ ਜੀ ਮੇਰੇ ਕੋਲ?
ਬਿਲਕੁਲ ਐ ਗਰੰਟੀ ਆ, ਕੋਈ ਕਿਸੇ ਦੀ ਕੋਈ ਆਪਣਾ ਧਾਰ ਵੱਧ ਘੱਟ ਹੋਵੇ।
ਠੀਕ ਆ।
ਹਾਂਜੀ,
ਲਓ, ਹੌਲੀ ਹੌਲੀ ਹੌਲੀ, ਧਿਆਨ ਨਾਲ, ਧਿਆਨ ਨਾਲ।
ਡਰ ਗਿਆ, ਐਨ ਐਨ ਪਰਾਂ ਲੈ ਜਾ
ਲੈ ਚੱਲ, ਕੋਈ ਗੱਲ ਨਹੀਂ, ਕੋਈ ਨਹੀਂ, ਰੋਕ ਲੈਂਦੇ ਆਪਾਂ। ਕੀ ਤੁਹਾਡੇ ਸਾਹਮਣੇ ਕਿੰਨਾ ਦੁੱਧ ਕਰ ਜੂਗੀ ਜੀ?
ਭਾਈ। ਪੰਦਰਾਂ ਕਿਲੋ ਦੀ ਗਰੰਟੀ ਆ, ਬਾਕੀ ਸੇਵਾ ਸੂਵਾ ਚੰਗੀ ਹੋਊਗੀ ਤੇ ਵੱਧ ਵੀ ਕਰ ਸਕਦੀ ਆ।
ਹਾਂਜੀ ਹਾਂਜੀ, ਹਾਂ ਬਿਲਕੁਲ।
ਬਾਕੀ ਗਰਮੀ ਆ ਅਜੇ ਇਹਨੇ ਜਿੱਦਾਂ ਐਚ ਐਫ
ਲਓ ਜੀ, ਕਿੰਨਾ ਕਰੋਗੇ ਜੀ?
ਦੁੱਧ ਪੰਦਰਾਂ ਕਿਲੋ ਦੀ ਇਹਦੀ ਗਰੰਟੀ ਆ, ਸੇਵਾ ਸੂਵਾ ਵਾਲੇ ਬੰਦੇ ਕੋਲ ਹੋਏ ਨਾ ਤੇ ਬਹੁਤ ਜ਼ਿਆਦਾ ਵੱਡੀ ਮੱਝ ਵਾ।
ਠੀਕ ਆ। ਆ ਨਹੀਂ ਚੰਗੀ ਮੈਂ ਵੱਡੀ ਮੈਂ ਮੱਝ ਆ ਜੀ। ਠੀਕ ਆ।
ਹਾਂਜੀ,
ਤੇ ਗਾਂਹ ਫਿਰ ਟੀਕਾ ਟੂਕਾ ਭਰਾਇਆ ਜੀ?
ਟੀਕੇ ਦੀ ਆ, ਹੁਣ ਵੀ ਐਮ ਐਨ ਪੀ ਦਾ ਟੀਕਾ ਇਹਨੂੰ ਲੱਗਾ ਹਾਂਜੀ, ਵੇਖ ਲਓ
ਅੱਛਾ, ਐਮ ਐਨ ਤੇ ਲੱਗਾ। ਮਾੜਾ ਮੂੰਹ ਮਾ ਦਿਖਾ ਦਿਓ ਮਾੜਾ ਜਿਹਾ। ਚਲੋ ਇੱਥੇ ਖੜੋ ਮਾੜਾ, ਬੋਲੋ।
ਇਹਦੇ ਜਿਹੜਾ ਉਹਦਾ ਲੇਵਾ ਹੋਣਾ ਨਾ, ਜਦੋਂ ਬਿਲਕੁਲ ਤਿਆਰ ਹੋਈ, ਜਿੱਦਾਂ ਐਚ ਐਫ ਗਾਵਾਂ ਦਾ ਹੁੰਦਾ ਨਾ, ਉਦਾਂ ਲੇਵਾ ਹੋਣਾ, ਇਹਦੇ ਕੋਈ ਤੁਰਿਆ ਨਹੀਂ ਜਾਂਦਾ, ਇੰਨਾ ਲੇਵਾ ਹੋ ਜਾਣਾ।
ਹਾਂਜੀ। ਅੱਛਾ ਜੀ, ਠੀਕ ਆ। ਇਹ ਰਹਿਣ ਦਿਓ, ਇੱਥੇ ਇੱਥੇ ਖੜੀ ਰਹਿਣ ਦਿਓ। ਤੇ ਮੁੱਲ ਜੀ ਇਹਦਾ?
ਮੁੱਲ ਵੀਰ ਜੀ ਜਿਹੜਾ ਦੇਣ ਲੈਣਾ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ।
ਇੱਕ ਲੱਖ ਪੈਂਤੀ ਹਜ਼ਾਰ ਰੁਪਈਆ।
ਹਾਂਜੀ, ਬਸ ਦੇਣ ਲੈਣ ਵਾਲਾ ਜਿਹੜਾ ਮਾਨ ਤਾਨ ਕਰਾਂਗੇ, ਕੋਈ ਨਹੀਂ।
ਕਰ ਦੋਗੇ ਮੌਕੇ ਤੇ ਮਾਨ ਥੋੜਾ ਬਹੁਤਾ? ਚਲੋ ਨੰਬਰ ਬੋਲੋ ਫਿਰ ਆਪਣਾ।
ਆਹੋ, ਜਿਹੜਾ ਭੈਣ ਇਕਿਆਸੀ ਅਠਾਨਵੇਂ ਛਿਆਸੀ ਸੋਲਾਂ ਸਤਾਹਠ।
ਹੂੰ ਠੀਕ ਆ।
ਹਾਂ, ਇਕਿਆਸੀ ਅਠਾਨਵੇਂ ਛਿਆਸੀ ਸੋਲਾਂ ਸਤਾਹਠ, ਪਿੰਡ ਢਪਈ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਹਰਚੋਵਾਲ ਰੋਡ ਤੋਂ, ਹਰਚੋਵਾਲ ਤੋਂ ਬਟਾਲਾ ਰੋਡ ਦੇ ਉੱਪਰ ਹੀ ਆ।
ਪਿੰਡ ਟਰਪਈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।